ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਹੁਤ ਹੀ ਅਹਿਮ ਵਿਸ਼ਾ ਲੈ ਕੇ ਪਹੁੰਚੇ ਹਾਂ ਬੀਬਾ ਰਜਿੰਦਰ ਕੌਰ ਖਾਲਸਾ ਜੀ ਦੇ ਘਰ। ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬੀਬਾ ਜੀ, ਅਸੀਂ ਤੁਹਾਡੇ ਤੋਂ ਪੁੱਛਣਾ ਚਾਹੁੰਦੇ ਹਾਂ ਜੱਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਦੇ ਬਾਰੇ।
ਹਾਂਜੀ, ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦੀ ਹਾਂ, ਜੱਥੇਦਾਰ ਗੁਰਦੇਵ ਸਿੰਘ ਕਾਉਂਕੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸੀ। 25 ਦਸੰਬਰ 1992 ਨੂੰ, 25 ਦਸੰਬਰ 1992 ਨੂੰ ਸਾਰੇ ਪਿੰਡ ਦੇ ਸਾਹਮਣੇ, ਘੱਟੋ ਘੱਟ 200-300 ਬੰਦੇ ਦੇ ਸਾਹਮਣੇ ਜਗਰਾਉਂ ਸੀਆਈਏ ਸਟਾਫ ਨੇ ਉਹਨਾਂ ਨੂੰ ਚੱਕਿਆ, ਜਿਸ ਸੀਆਈਏ ਸਟਾਫ ਦੀ ਅਗਵਾਈ ਕਰ ਰਹੇ ਸੀ ਇੰਸਪੈਕਟਰ ਗੁਰਮੀਤ ਸਿੰਘ। ਚੱਕ ਕੇ 9 ਦਿਨ ਤੱਕ ਉਹਨਾਂ ਨੂੰ ਤਸ਼ੱਦਦ ਦਿੰਦੇ ਰਹੇ ਸੀਆਈਏ ਸਟਾਫ ਜਗਰਾਉਂ ਵਿੱਚ। 9 ਦਿਨ ਦੇ ਅਣਮਨੁੱਖੀ ਤਸ਼ੱਦਦ ਨਾਲ ਉਹਨਾਂ ਦੀ ਮੌਤ ਹੋ ਗਈ। ਤਾਂ ਉਹਨਾਂ ਦੀ ਲਾਸ਼ ਦੇ ਟੁਕੜੇ-ਟੁਕੜੇ ਕਰਕੇ ਉਹਨਾਂ ਨੂੰ ਸਿੱਧਵਾਂ ਬੇਟ ਵਿੱਚ ਰੋੜ੍ਹਿਆ ਗਿਆ। ਇੱਕ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੀ ਹਾਂ ਕਿ ਮੁਗਲਾਂ ਨੇ ਭਾਈ ਮਨੀ ਸਿੰਘ ਜੀ ਦੇ ਸਰੀਰ ਦੇ ਟੋਟੇ-ਟੋਟੇ ਕੀਤੇ ਸੀ ਤੇ ਹਿੰਦ ਹਕੂਮਤ ਵਿੱਚ ਕੇਪੀਐਸ ਗਿੱਲ ਤੇ ਬੇਅੰਤ ਬੁੱਚੜ ਦੀ ਮਤਲਬ ਟੋਲੀ ਨੇ ਇਹਨਾਂ ਸਿੱਖ ਆਗੂਆਂ ਦੇ ਟੁਕੜੇ-ਟੁਕੜੇ ਕੀਤੇ। ਔਰ ਵੱਡੀ ਗੱਲ ਇਹ ਕਿ 1992, 25 ਦਸੰਬਰ 1992 ਨੂੰ ਉਹਨਾਂ ਨੂੰ ਘਰੋਂ ਚੱਕਿਆ, 9 ਦਿਨ ਤਸ਼ੱਦਦ ਕੀਤਾ ਔਰ ਪੁਲਿਸ ਨੇ ਫੇਕ ਐਨਕਾਊਂਟਰ ਕੀ ਬਣਾਇਆ, ਉਹਨਾਂ ਦੀ ਗ੍ਰਿਫਤਾਰੀ ਦਿਖਾਈ 2 ਜਨਵਰੀ 1993, 9 ਦਿਨ ਬਾਅਦ। ਤੇ ਕੀ ਦਿਖਾਇਆ ਕਿ ਅਸੀਂ ਉਹਨਾਂ ਨੂੰ ਲਿਜਾ ਰਹੇ ਸੀ ਹਥਿਆਰਾਂ ਦੀ ਬਰਾਮਦਗੀ ਲਈ, ਤਾਂ ਉਹਨਾਂ ਨੇ ਹੋਮ ਗਾਰਡ ਦਾ ਜੋ ਕੋਈ ਨੌਜਵਾਨ ਸੀ, ਉਹਦੀ ਬੈਲਟ ਵਿੱਚੋਂ ਆਪਦੀ ਹੱਥਕੜੀ ਛੁਡਾ ਕੇ ਭੱਜ ਗਏ। ਅੱਜ ਤੱਕ ਪੁਲਿਸ ਰਿਕਾਰਡ ਵਿੱਚ ਉਹ ਭਗੌੜੇ ਦਿਖਾਏ ਨੇ। ਇਹ ਬਹੁਤ ਵੱਡੀ ਤਰਾਸਦੀ ਹੈ। ਤਾਂ ਕੀ ਹੋਇਆ? ਸਾਰੇ ਪੰਥਕ ਹਲਕਿਆਂ ਵਿੱਚ ਅੱਗ ਮੱਚ ਗਈ, ਕਿਉਂਕਿ ਅਕਾਲ ਤਖਤ ਸਾਹਿਬ ਸਾਡੀ ਸਿੱਖਾਂ ਦੀ ਸਿਰਮੌਰ ਸੰਸਥਾ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ ਗਿਆਨੀ ਗੁਰਦੇਵ ਸਿੰਘ, ਜਥੇਦਾਰ ਗੁਰਦੇਵ ਸਿੰਘ ਕਾਉਂਕੇ, ਉਹਨਾਂ ਤੇ ਅਣਮਨੁੱਖੀ ਤਸ਼ੱਦਦ ਹੋਇਆ, ਉਹਨਾਂ ਦੀਆਂ ਲੱਤਾਂ ਤੋੜ ਕੇ ਕੰਨਾਂ ਤੱਕ ਲਾਤੀਆਂ, ਉਹ ਸਹਿਕ ਰਹੇ ਸੀ। ਤਾਂ ਕੀ ਘਟਨਾ ਵਾਪਰੀ? ਉਸ ਘਟਨਾ ਦੇ ਚਸ਼ਮਦੀਦ ਗਵਾਹ ਵੀ ਅੱਜ ਮੌਜੂਦ ਨੇ। ਉਸ ਸਮੇਂ ਜਗਰਾਉਂ ਨਾਨਕਸਰ ਜੋ ਠਾਠ ਹੈ, ਉਹਦੇ ਇੱਕ ਜਥੇਦਾਰ ਭਾਈ ਕਾਲਾ ਸਿੰਘ ਜੀ, ਉਹਦੇ ਕੋਲ ਵੀ ਪਿੰਡ ਦੀ ਪੰਚਾਇਤ ਸਾਰੀ ਪਹੁੰਚੀ ਕਿ ਤੁਸੀਂ ਮੁਅੱਜ਼ਜ਼ ਹਸਤੀ ਹੋ, ਤੁਸੀਂ ਸੀਆਈਏ ਸਟਾਫ 'ਚ ਜਾ ਕੇ ਪਤਾ ਕਰਕੇ ਆਓ ਜਥੇਦਾਰ ਦੀ ਸਿਹਤ ਬਾਰੇ ਜਾਂ ਉਹਨਾਂ ਦੀ ਹਾਲਤ ਬਾਰੇ। ਜਦੋਂ ਉਹ ਗਏ, ਕਿਉਂਕਿ ਉਹਨਾਂ ਦੀ ਹਸਤੀ ਬੜੀ ਨਾਮਵਰ ਸੀ ਜਥੇਦਾਰ ਕਾਲਾ ਸਿੰਘ ਦੀ, ਤਾਂ ਮੁਨਸ਼ੀ ਨੇ ਜਾਂ ਕਿਸੇ ਨੇ ਉਹਨਾਂ ਨੂੰ ਰੋਕਿਆ ਨਹੀਂ, ਜਿਹੜੇ ਬਾਹਰ ਦਰਬਾਨ ਖੜ੍ਹੇ ਹੁੰਦੇ ਆ, ਸੰਤਰੀ ਖੜ੍ਹੇ ਹੁੰਦੇ ਆ। ਤਾਂ ਉਸ ਸਮੇਂ ਕੀ ਹੋਇਆ, ਉਹ ਅੰਦਰ ਚਲੇ ਗਏ। ਉਹਨਾਂ ਨੇ ਦੇਖਿਆ ਕਿ ਸੀਆਈਏ ਸਟਾਫ ਦੇ ਇੱਕ ਕਮਰੇ ਵਿੱਚ ਜਥੇਦਾਰ ਕਾਉਂਕੇ ਬੁਰੀ ਤਰ੍ਹਾਂ ਮਤਲਬ ਸਹਿਕ ਰਹੇ ਸੀ, ਇਕੱਲੇ ਸਵਾਸ ਲੈ ਰਹੇ ਸੀ ਔਰ ਉਹਨਾਂ ਦੇ ਸਰੀਰ 'ਚ ਕੋਈ ਜਾਨ ਨਹੀਂ ਸੀ। ਉਹਨਾਂ ਦੇ ਲੱਤਾਂ ਤੋੜੀਆਂ ਹੋਈਆਂ ਸੀ, ਕੰਨਾਂ ਤੱਕ ਲੱਗੀਆਂ ਪਈਆਂ ਸੀ ਲੱਤਾਂ। ਉਸ ਸਮੇਂ ਸੀਆਈਏ ਸਟਾਫ ਵਿੱਚ ਐਸਐਸਪੀ ਸਵਰਨ ਸਿੰਘ ਘੋਟਣਾ ਵੀ ਮੌਜੂਦ ਸੀ। ਜਦੋਂ ਉਹਨੇ ਵੇਖਿਆ ਕਿ ਕੋਈ ਓਪਰਾ ਬੰਦਾ ਸੀਆਈਏ ਸਟਾਫ 'ਚ ਆਇਆ, ਇੱਕਦਮ ਉਹ ਕੁੱਦ ਕੇ ਪਿਆ ਆਪਣੇ ਮੁਲਾਜ਼ਮਾਂ ਨੂੰ ਕਿ ਇਹ ਬਾਈ ਨੂੰ ਬਾਹਰ ਕੱਢੋ, ਇਸ ਵਿਅਕਤੀ ਨੂੰ ਬਾਹਰ ਕੱਢੋ। ਸੋ ਉਸ ਸਮੇਂ ਅਣਮਨੁੱਖੀ ਤਸ਼ੱਦਦ ਕਰਕੇ ਐਡੀਸ਼ਨਲ ਐਸਐਚਓ ਦੇ ਕਮਰੇ ਵਿੱਚ ਜਥੇਦਾਰ ਗੁਰਦੇਵ ਸਿੰਘ ਦੀ ਬਾਡੀ ਦੇ ਟੁਕੜੇ ਕੀਤੇ ਗਏ। ਅੱਜ ਵੀ ਉੱਥੋਂ ਦਾ ਸਾਰਾ ਸਟਾਫ ਗਵਾਹ ਕਿ ਉਸ ਕਮਰੇ 'ਚ ਕੋਈ ਸੌਂਦਾ ਨਹੀਂ, ਉਸ ਕਮਰੇ 'ਚ ਕੋਈ ਰਹਿੰਦਾ ਨਹੀਂ। ਐਡੀਸ਼ਨਲ ਐਸਐਚਓ ਦੀ ਕਮਰੇ ਵਿੱਚ ਉਹਨਾਂ ਦੀ ਬਾਡੀ ਦੇ ਟੁਕੜੇ ਕੀਤੇ ਗਏ। ਇਹ ਅਣਮਨੁੱਖੀ ਤਸ਼ੱਦਦ ਉਹਨਾਂ ਤੇ ਹੋਇਆ। ਫਿਰ ਪ੍ਰਕਾਸ਼ ਸਿੰਘ ਬਾਦਲ, ਜੋ ਸਿੱਖ ਕੌਮ ਦਾ ਇੱਕ ਵਿਸ਼ਵਾਸ ਜਿੱਤਿਆ ਉਹਨਾਂ ਨੇ ਕਿ ਜੋ ਕੇਪੀਐਸ ਗਿੱਲ ਕੇਪੀਐਸ ਗਿੱਲ ਤੇ ਬੇਅੰਤੇ ਬੁੱਚੜ ਦੀ ਜੋ ਟੋਲੀ ਨੇ ਸਿੱਖਾਂ ਨਾਲ ਘਾਣ ਕੀਤਾ, ਅਣਮਨੁੱਖੀ ਤਸ਼ੱਦਦ ਕੀਤੇ, ਹਜ਼ਾਰਾਂ ਸਿੱਖ ਨੌਜਵਾਨ ਕੋਹ ਕੋਹ ਕੇ ਮਾਰੇ। ਅਸੀਂ ਉਹਨਾਂ ਪੁਲਿਸ ਵਾਲਿਆਂ ਨੇ ਪ੍ਰਮੋਸ਼ਨਾਂ ਲਈਆਂ ਸੀ, ਉਹਨਾਂ ਦੀਆਂ ਡਿਮੋਸ਼ਨਾਂ ਕਰਾਂਗੇ। ਤਾਂ ਉਹਨਾਂ ਨੇ ਇੱਕ ਤਿਵਾੜੀ ਕਮਿਸ਼ਨ ਬਣਾਇਆ। 1997 ਚ ਬਾਦਲ ਦਾ ਰਾਜ ਆ ਗਿਆ। ਤਿਵਾੜੀ ਕਮਿਸ਼ਨ 1998 ਚ ਬਣਾਇਆ, ਬੀਪੀ ਤਿਵਾੜੀ ਦਾ ਰਿਪੋਰਟ। ਬੀਪੀ ਤਿਵਾੜੀ ਨੇ 1999 ਚ ਰਿਪੋਰਟ ਦੇਤੀ ਕਿ ਸਾਰੇ ਚਸ਼ਮਦੀਦ ਗਵਾਹਾਂ ਦੇ, ਜਿਹਦੇ ਵਿੱਚ ਜਥੇਦਾਰ ਸਾਹਿਬ ਦੀ ਪਤਨੀ ਵੀ ਗਵਾਹ ਹੈ, ਕਿ 9 ਦਿਨ ਉਹ ਸੀਆਈਏ ਸਟਾਫ 'ਚ ਖਾਣਾ ਲੈ ਕੇ ਜਾਂਦੇ ਰਹੇ, ਕਿਵੇਂ ਉੱਥੇ ਇੱਕ ਦਾਈ ਸੀ, ਉਹਦੇ ਰਾਹੀਂ ਖਾਣਾ ਅੱਗੇ ਦਿੰਦੇ ਰਹੇ। ਔਰ ਉਹ ਗਵਾਹਾਂ ਦੇ ਮੁਤਾਬਿਕ, ਸਾਰੇ ਚਸ਼ਮਦੀਦ ਗਵਾਹਾਂ ਦੇ ਮੁਤਾਬਿਕ ਬੀਪੀ ਤਿਵਾੜੀ ਨੂੰ ਪਤਾ ਲੱਗ ਗਿਆ ਕਿ ਜਥੇਦਾਰ ਕਾਉਕੇ ਤੇ ਅਣਮਨੁੱਖੀ ਤਸ਼ੱਦਦ ਹੋਇਆ, ਥਰਡ ਡਿਗਰੀ ਟੌਰਚਰ ਹੋਇਆ, ਉਹਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਪੁਲਿਸ ਨੇ ਕਿਵੇਂ ਸਿੱਖ ਨੌਜਵਾਨਾਂ ਦਾ ਘਾਣ ਕੀਤਾ। 25,000 ਲਾਸ਼ਾਂ ਦਾ ਹਿਸਾਬ ਤਾਂ ਮਤਲਬ ਖਾਲੜਾ ਸਾਹਿਬ ਨੇ ਹੀ ਕੱਢ ਲਿਆ ਸੀ। 70,000 ਨੌਜਵਾਨ ਉਸ ਸਮੇਂ 'ਚ ਪੰਜਾਬ ਪੁਲਿਸ ਨੇ ਕੋਹ ਕੋਹ ਕੇ ਮਾਰੇ, ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ। ਤਾਂ ਜਥੇਦਾਰ ਅਕਾਲ ਤਖਤ ਸਾਹਿਬ, ਜੋ ਕਿ ਸਿਰਮੌਰ ਸੰਸਥਾ ਦਾ ਮੁਖੀ ਸੀ, ਤਾਂ ਪਿਛਲੇ ਦਿਨੀਂ ਕੀ ਹੋਇਆ? ਉਸ ਤੋਂ ਬਾਅਦ ਇਹ ਘਟਨਾ ਚੱਲਦੀ ਰਹੀ। ਬੀਪੀ ਤਿਵਾੜੀ ਨੇ ਰਿਪੋਰਟ ਦੇਤੀ ਤਾਂ ਪ੍ਰਕਾਸ਼ ਸਿੰਘ ਬਾਦਲ ਤਿੰਨ ਵਾਰ ਮੁੱਖ ਮੰਤਰੀ ਬਣਿਆ। ਸਿੱਖ ਕੌਮ ਦਾ ਗੁਨਾਹਗਾਰ ਪ੍ਰਕਾਸ਼ ਸਿੰਘ ਬਾਦਲ ਹੈ, ਜਿਹਨੇ ਉਹ ਰਿਪੋਰਟ ਦੱਬ ਕੇ ਰੱਖੀ। 1999 ਚ ਰਿਪੋਰਟ ਆ ਗਈ, 24 ਸਾਲ ਦੱਬ ਕੇ ਰੱਖੀ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇਹ ਕੇਸ ਨੂੰ ਹਾਈ ਕੋਰਟ 'ਚ ਲੈ ਕੇ ਗਏ। ਸਬੂਤਾਂ ਦੀ ਘਾਟ ਕਰਕੇ ਇਹ ਕੇਸ ਖਾਰਜ ਹੋ ਗਿਆ। ਸਰਦਾਰ ਮਾਨ ਸੜਕਾਂ ਤੇ ਵੀ ਧਰਨੇ ਦਿੰਦੇ ਰਹੇ ਹੈ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਨਿਆਂ ਦਿਵਾਉਣ ਖਾਤਰ ਕਿ ਸਿੱਖ ਕੌਮ ਦਾ ਮਹਾਨ ਜਥੇਦਾਰ ਹੋਵੇ, ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ, ਉਹਨਾਂ ਤੇ ਅਣਮਨੁੱਖੀ ਤਸ਼ੱਦਦ ਹੋਇਆ, ਉਹਨਾਂ ਨੂੰ ਮਾਰ ਦਿੱਤਾ ਗਿਆ, ਉਹਨਾਂ ਦੇ ਸਰੀਰ ਦੇ ਟੁਕੜੇ ਟੁਕੜੇ ਕਰਕੇ ਬਹਾ ਦਿੱਤੇ ਗਏ, ਪਰ ਕੋਈ ਨਿਆਂ ਨਹੀਂ ਮਿਲਿਆ। ਤਿੰਨ ਵਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਆਈ ਔਰ ਸਿੱਖਾਂ ਨੂੰ ਇਹਨੇ ਇਹੀ ਭਰਮ ਦਿੱਤਾ ਸੀ, ਇਹੀ ਮਤਲਬ ਭਿੱਚ ਲਿਆ ਸੀ ਕਿ ਮੇਰੀ ਸਰਕਾਰ ਆਊਗੀ, ਮੈਂ ਪੁਲਿਸ ਅਫਸਰਾਂ ਦੀ ਡਿਮੋਸ਼ਨਾਂ ਕਰਾਂਗਾ ਜਿਨ੍ਹਾਂ ਨੇ ਝੂਠੀਆਂ ਫੀਤੀਆਂ ਖਾਤਰ ਇਹ ਕੰਮ ਕੀਤਾ। ਤਾਂ ਉਸ ਸਮੇਂ ਐਸਐਸਪੀ ਘੋਟਣਾ ਸੀਗਾ। ਐਸਐਸਪੀ ਘੋਟਣੇ ਦੀ ਅਗਵਾਈ 'ਚ ਇੱਕ ਜਿਹੜਾ ਗੁਰਮੀਤ ਸਿੰਘ, ਪਿੰਕੀ ਨਹੀਂ, ਗੁਰਮੀਤ ਸਿੰਘ ਇੰਸਪੈਕਟਰ ਸ਼ਰੇਆਮ ਸਾਰੇ ਪਿੰਡ ਦੇ ਸਾਹਮਣੇ ਕਾਉਂਕੇ ਪਿੰਡ ਤੋਂ ਜਥੇਦਾਰ ਸਾਹਿਬ ਨੂੰ ਗ੍ਰਿਫਤਾਰ ਕਰਕੇ ਲਿਆਏ। 300 ਬੰਦਾ ਸੀ ਉੱਥੇ ਦੇਖਣ ਵਾਲਾ। ਇਹ ਜਦੋਂ ਰਿਪੋਰਟ ਆ ਗਈ 1999 ਚ, ਬੀਪੀ ਤਿਵਾੜੀ ਜੋ ਕਿ ਏਆਈਜੀ ਸੀ ਪੁਲਿਸ ਦੇ, ਉਹਨਾਂ ਨੇ ਰਿਪੋਰਟ ਦੇਤੀ, ਪ੍ਰਕਾਸ਼ ਸਿੰਘ ਬਾਦਲ ਨੇ ਰਿਪੋਰਟ ਦੱਬ ਕੇ ਰੱਖੀ। ਸਰਦਾਰ ਸਿਮਰਨਜੀਤ ਸਿੰਘ ਮਾਨ ਹਾਈ ਕੋਰਟ ਤੱਕ ਕੇਸ ਲੈ ਕੇ ਗਏ, ਸਬੂਤਾਂ ਦੀ ਘਾਟ ਕਰਕੇ ਕੇਸ ਰਫਾ ਦਫਾ ਹੋ ਗਿਆ। ਤਾਂ ਇੱਕ ਜਸਟਿਸ ਅਜੀਤ ਸਿੰਘ ਬੇਟੇ ਨੇ, ਜਸਟਿਸ ਅਜੀਤ ਸਿੰਘ ਬੈਂਸ ਦੇ ਬੇਟੇ ਨੇ ਇੱਕ ਸੰਸਥਾ ਬਣਾਈ ਹੋਈ ਹੈ, ਮਨੁੱਖੀ ਅਧਿਕਾਰਾਂ ਦੀ ਸੰਸਥਾ। ਤਾਂ ਇੱਕ ਵੇਰਕਾ ਆਪਣੇ ਵਕੀਲ ਹੋਏ ਨੇ ਅੰਮ੍ਰਿਤਸਰ ਸਾਹਿਬ ਦੇ, ਉਹਨਾਂ ਨੇ 10 ਕੁ ਦਿਨ ਹੋ ਗਏ ਰਿਪੋਰਟ ਪੂਰੀ ਤਰ੍ਹਾਂ ਨਸ਼ਰ ਕੀਤੀ ਹੈ। ਤਾਂ ਇਹ ਸਾਰੇ ਪੰਜਾਬ ਵਿੱਚ ਅੱਜ ਤਹਿਲਕਾ ਮੱਚ ਗਿਆ। ਅੱਜ ਸਾਰੇ ਲੋਕ ਪ੍ਰਕਾਸ਼ ਸਿੰਘ ਬਾਦਲ ਨੂੰ ਲਾਹਨਤਾਂ ਘੱਲ ਰਹੇ ਨੇ ਕਿ ਸਿੱਖਾਂ ਦੀ ਪਿੱਠ ਵਿੱਚ ਛੁਰਾ ਮਾਰਨ ਵਾਲਾ ਇਹ ਵਿਅਕਤੀ। ਅਸੀਂ ਸਾਰੇ ਮੰਨਦੇ ਹਾਂ ਕਿ ਸਿੱਖ ਕੌਮ ਨਾਲ ਹਮੇਸ਼ਾ ਮਤਰੇਈ ਮਾਂ ਦਾ ਸਲੂਕ ਹੋਇਆ। ਸਾਡੇ ਪੰਜਾਬ ਦੇ ਪਾਣੀ ਖੋਹੇ ਜਾ ਰਹੇ ਨੇ, ਕੋਈ ਸਾਡੇ ਹੱਕ 'ਚ ਨਹੀਂ ਬੋਲ ਰਿਹਾ, ਸਾਡੀਆਂ ਜਿਨਸਾਂ ਦੇ ਸਹੀ ਭਾਅ ਨਹੀਂ ਮਿਲ ਰਹੇ, ਪੰਜਾਬ 'ਚ ਨਸ਼ੇ ਪ੍ਰਮੋਟ ਕੀਤੇ ਜਾ ਰਹੇ ਨੇ, ਸਾਡੀ ਸਰਹੱਦ ਨਹੀਂ ਖੋਲ੍ਹੀ ਜਾ ਰਹੀ, ਸਾਡੇ ਨੌਜਵਾਨ ਪੜ੍ਹ ਲਿਖ ਕੇ ਬੇਰੁਜ਼ਗਾਰ ਤੁਰੇ ਫਿਰਦੇ ਨੇ। ਅੱਜ PhD ਕਰੇ ਬੱਚੇ ਝੋਨਾ ਲਾਉਣ ਲਈ ਮਜਬੂਰ ਨੇ। ਇਹ ਸਾਰੀਆਂ ਗੱਲਾਂ ਦਾ ਕਿਹਨੇ ਕਰਨਾ ਸੀ? ਸਾਡੇ ਜੋ ਕੋਈ ਪੰਜਾਬ ਵਿੱਚ ਚੰਗੇ ਸਿਆਸੀ ਲੀਡਰ ਆਉਂਦੇ। ਇਹਨਾਂ ਪ੍ਰਕਾਸ਼ ਸਿੰਘ ਬਾਦਲ ਸਿੱਖ ਕੌਮ ਦੇ ਪਿੱਠ ਵਿੱਚ ਛੁਰਾ ਘੋਂਪਦਾ ਰਿਹਾ। ਇਹਨੇ ਉਹ ਰਿਪੋਰਟਾਂ ਦੱਬ ਕੇ ਰੱਖੀਆਂ ਜਿਹੜੇ ਵਾਅਦੇ ਕਰਕੇ ਸਰਕਾਰ ਆਈ ਸੀ। ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇੱਕ ਸਾਲ ਪਹਿਲਾਂ ਇਹ ਸਾਰੀ ਰਿਪੋਰਟ ਕਿਤਾਬਚੇ ਰੂਪ ਵਿੱਚ ਸਾਰੇ ਅੰਮ੍ਰਿਤਸਰ ਸਾਹਿਬ 'ਚ ਵੰਡੀ। ਤਾਂ ਵੇਰਕਾ ਸਾਹਿਬ ਦਾ ਉਹਨਾਂ ਦੇ ਦਫ਼ਤਰ 'ਚ ਫੋਨ ਆਇਆ ਪ੍ਰਕਾਸ਼ ਮਾਨ ਸਾਹਿਬ ਦੇ, ਸਿਮਰਨਜੀਤ ਸਿੰਘ ਮਾਨ ਦੇ, ਕਿ ਉਹ ਰਿਪੋਰਟ ਸਾਨੂੰ ਦਿਓ। ਤਾਂ ਸਰਦਾਰ ਵੇਰਕਾ, ਜੋ ਕਿ ਜਸਟਿਸ ਅਜੀਤ ਸਿੰਘ ਬੈਂਸ ਦੇ ਬੇਟੇ ਨੇ ਇੱਕ ਸੰਸਥਾ ਬਣਾਈ ਹੈ ਮਨੁੱਖੀ ਅਧਿਕਾਰਾਂ ਦੀ, ਤਾਂ ਉਹਨਾਂ ਦੀ ਅਗਵਾਈ ਕਰ ਰਹੇ ਨੇ ਵਕੀਲ ਵੇਰਕਾ ਸਾਹਿਬ। ਤਾਂ ਉਹਨਾਂ ਨੇ ਹੁਣ ਇਹ ਕੇਸ ਪੁੱਟ ਅਪ ਕੀਤਾ। ਇਹ ਸਿੱਖ ਕੌਮ ਲਈ ਇੱਕ ਬਹੁਤ ਦੁਖਦਾਈ ਪਹਿਲੂ ਹੈ। ਹੋਵੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਤੇ ਉਹਨਾਂ ਤੇ ਇੰਨਾ ਅਣਮਨੁੱਖੀ ਤਸ਼ੱਦਦ ਹੋਇਆ ਹੋਵੇ, ਉਹਨਾਂ ਦੀਆਂ ਲੱਤਾਂ ਤੋੜ ਕੇ, ਉਹਨਾਂ ਦੀਆਂ ਲੱਤਾਂ ਕੰਨਾਂ ਨਾਲ ਲੱਗੀਆਂ ਪਈਆਂ ਸੀ, ਅਣਮਨੁੱਖੀ ਤਸ਼ੱਦਦ ਹੋਇਆ। ਅੱਜ ਵੀ ਨਾਨਕਸਰ ਸੰਸਥਾ ਦੇ ਉਹ ਮੁਖੀ ਕਾਲਾ ਸਿੰਘ ਅੱਜ ਵੀ ਜਿਉਂਦੇ ਜਾਗਦੇ ਨੇ। ਤੁਸੀਂ ਪੱਤਰਕਾਰ ਹੋ, ਤੁਹਾਡਾ ਫਰਜ਼ ਹੈ ਸੱਚ ਦੀ ਤਹਿ ਤੱਕ ਜਾਣਾ, ਤੁਸੀਂ ਅੱਜ ਵੀ ਜਾ ਕੇ ਪਤਾ ਕਰ ਸਕਦੇ ਹੋ। ਚਸ਼ਮਦੀਦ ਗਵਾਹਾਂ 'ਚ ਸਰਦਾਰ ਜਥੇਦਾਰ ਸਾਹਿਬ ਦੀ ਪਤਨੀ ਵੀ ਹੈ, ਚਸ਼ਮਦੀਦ ਗਵਾਹਾਂ 'ਚ ਪ੍ਰਕਾਸ਼ ਸਿੰਘ ਬਾਦਲ ਵੀ ਸੀ। ਪ੍ਰਕਾਸ਼ ਸਿੰਘ ਬਾਦਲ ਉਹਨਾਂ ਦਿਨਾਂ ਵਿੱਚ ਕਿਸੇ ਪਿੰਡ ਵਿੱਚ ਪ੍ਰੋਗਰਾਮ ਕਰ ਰਹੇ ਸੀ। ਕਾਉਂਕੇ ਪਿੰਡ ਦੀ ਸਾਰੀ ਪੰਚਾਇਤ ਬਾਦਲ ਸਾਹਿਬ ਕੋਲ ਗਈ ਕਿ ਤੁਸੀਂ ਸੀਆਈਏ ਸਟਾਫ ਜਗਰਾਉਂ ਫੋਨ ਕਰੋ। ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਸੀਆਈਏ ਸਟਾਫ ਜਗਰਾਉਂ ਦੇ ਮੁਖੀ ਗੁਰਮੀਤ ਸਿੰਘ ਨੂੰ, ਇੰਸਪੈਕਟਰ ਨੂੰ ਕੀ ਫੋਨ ਤੇ ਕਿਹਾ ਕਿ ਜਥੇਦਾਰ ਸਾਹਿਬ ਮੁਅੱਜ਼ਜ਼ ਹਸਤੀ ਹੈ, ਇਹਨਾਂ ਨੂੰ ਘਰ ਦਾ ਬਣਿਆ ਖਾਣਾ ਦਿਓ ਤੇ ਘਰ ਦੇ ਕੱਪੜੇ ਪਹਿਨਣ ਦੀ ਆਗਿਆ ਦਿਓ। ਜਿਹੜੀ ਪੁਲਿਸ ਉਹਨਾਂ ਦੀ 25 ਦਸੰਬਰ ਦੀ ਚੱਕੀ ਹੋਈ ਅਣਮਨੁੱਖੀ ਤਸ਼ੱਦਦ ਕਰ ਰਹੀ ਸੀ, ਆਪਦੀ ਕਸਟਡੀ ਨੂੰ 2 ਜਨਵਰੀ ਦਿਖਾ ਰਹੀ ਹੈ, ਉਸ ਚੀਜ਼ ਦੇ ਗਵਾਹ ਜਥੇਦਾਰ ਸਾਹਿਬ ਦੀ ਪਤਨੀ ਵੀ ਹੈ ਜਿਹੜੀ ਭੋਜਨ ਲੈ ਕੇ ਜਾਂਦੀ ਸੀ। ਕਾਲਾ ਸਿੰਘ ਨਾਨਕਸਰ ਕਲੇਰਾਂ ਵਾਲੇ ਵੀ ਹੈ, ਨਾਨਕਸਰ ਠਾਠ ਵਾਲੇ, ਜਗਰਾਉਂ ਕੋਲ ਨਾਨਕਸਰ ਠਾਠ ਹੈ, ਤੇ ਉਹਨਾਂ ਦੀ ਪਤਨੀ ਵੀ ਗਵਾਹ ਤੇ ਪ੍ਰਕਾਸ਼ ਸਿੰਘ ਬਾਦਲ ਵੀ ਗਵਾਹ, ਜਿਨ੍ਹਾਂ ਨੇ ਸੀਆਈਏ ਸਟਾਫ 'ਚ ਫੋਨ ਲਾਇਆ ਸੀ। ਸੋ ਮੇਰੀ ਤਾਂ ਇਹ ਸਾਰੀ ਸਿੱਖ ਸੰਗਤ ਨੂੰ, ਸਾਰੇ ਮਤਲਬ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਆਪਾਂ ਆਪਣੇ ਦੁਸ਼ਮਣਾਂ ਨੂੰ ਪਛਾਣੀਏ। ਆਪਾਂ ਸਾਰੇ ਕਹਿੰਦੇ ਆ ਕਿ ਸਾਡੇ ਤੇ ਅਣਮਨੁੱਖੀ ਤਸ਼ੱਦਦ ਹੋਏ, ਸਾਡੇ ਪੰਜਾਬ ਦੇ ਪਾਣੀਆਂ ਨੂੰ ਲੁੱਟਿਆ ਜਾ ਰਿਹਾ ਹੈ, ਸਾਡੇ ਹੱਕਾਂ ਦੀ ਗੱਲ ਕੋਈ ਨਹੀਂ ਕਰ ਰਿਹਾ। ਪੰਜਾਬ ਇੱਕ ਰਾਈਪੇਰੀਅਨ ਲਾ ਹੈ ਆਲ ਵਰਲਡ ਦਾ। ਉਹਦੇ ਵਿੱਚ ਕੀ ਹੈ ਕਿ ਜਿੱਥੋਂ ਦੀ ਨਦੀਆਂ ਵਗਦੀਆਂ, ਦਰਿਆ ਵਗਦੇ ਆ, ਜਿੱਥੇ ਉਹ ਮਾਰ ਕਰਦੇ ਆ, ਉਹਨਾਂ ਤੇ ਹੱਕ ਉੱਥੋਂ ਦੇ ਲੋਕਾਂ ਦਾ ਹੋਣਾ ਚਾਹੀਦਾ ਹੈ। ਪਰ ਸਾਡੇ ਪੰਜਾਬ ਦਾ ਬਿਲਕੁਲ ਉਲਟ। ਹੁਣ ਤੁਸੀਂ ਪਿਛਲੇ ਦਿਨਾਂ 'ਚ ਵੇਖਿਆ, ਪੰਜਾਬ ਤਿੰਨ ਵਾਰ ਹੜ੍ਹਾਂ ਦੀ ਮਾਰ ਵਿੱਚ ਆਇਆ। ਇਹ ਹੜ੍ਹਾਂ ਦੀ ਮਾਰ ਮੈਨ ਮੇਡ ਹੜ੍ਹ ਸੀ। ਇਹ ਹੜ੍ਹਾਂ ਦੀ ਮਾਰ ਸਾਨੂੰ ਜਾਣ ਕੇ ਦਿੱਤੀ ਗਈ। ਕਿੱਡਾ ਸਾਡੇ ਨਾਲ ਧੋਖਾ ਹੈ। ਪੰਜਾਬ ਦੇ ਪਾਣੀਆਂ ਤੇ ਸਾਡਾ ਹੱਕ ਹੈ ਨਹੀਂ? ਅਸੀਂ ਧਰਤੀ ਹੇਠਲਾ ਪਾਣੀ ਪੀਣ ਲਈ ਮਜਬੂਰ ਹਾਂ। ਸਾਡਾ ਪਾਣੀ ਧੱਕੇ ਨਾਲ ਖੋਹ ਕੇ ਹਰਿਆਣੇ ਤੇ ਰਾਜਸਥਾਨ ਨੂੰ ਦਿੱਤਾ ਜਾ ਰਿਹਾ ਹੈ। ਅਸੀਂ ਅਰਬਾਂ ਰੁਪਏ ਉਹਨਾਂ ਤੋਂ ਲੈਣਾ ਹੈ, ਪਰ ਸਾਡੇ ਹੱਕਾਂ ਦੀ ਗੱਲ ਨਾ ਕਦੇ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ, ਨਾ ਕਾਂਗਰਸ ਨੇ ਕੀਤੀ। ਅਸੀਂ ਹੁਣ ਭਗਵੰਤ ਮਾਨ ਨੂੰ ਵੱਡਾ ਬਹੁਮਤ ਦੇ ਕੇ ਇਸੇ ਕਰਕੇ ਜਿਤਾਇਆ ਸੀ ਕਿ ਪੰਜਾਬ ਦੇ ਹਿੱਤਾਂ ਦੀ ਗੱਲ ਕਰਨਗੇ, ਪੰਜਾਬ ਦੇ ਹੱਕਾਂ ਦੀ ਗੱਲ ਕਰਨਗੇ, ਪਰ ਉਹ ਵੀ ਫੇਲ ਰਹੇ ਨੇ। ਸਾਡੇ ਕੋਟੇ ਵਿੱਚੋਂ, ਪੰਜਾਬ ਦੇ ਕੋਟੇ ਵਿੱਚੋਂ ਬਣਿਆ ਹੋਵੇ ਰਾਜ ਸਭਾ ਮੈਂਬਰ ਸੰਦੀਪ ਪਾਠਕ, ਤੇ ਉਹ ਕੀ ਕਹਿ ਰਿਹਾ ਕਿ ਪੰਜਾਬ ਦੇ ਪਾਣੀਆਂ ਤੇ ਹਰਿਆਣੇ ਦਾ ਵੀ ਹੱਕ ਹੈ। ਸਾਡੇ ਪੰਜਾਬ ਦੇ ਕੋਟੇ ਦਾ ਰਾਜ ਸਭਾ ਮੈਂਬਰ ਹੋਵੇ ਆਮ ਆਦਮੀ ਪਾਰਟੀ ਦਾ, ਤੇ ਗੱਲ ਉਹ ਹਰਿਆਣੇ ਦੀ ਕਰੇ। ਸਗੋਂ ਗੱਲ ਕਰਨੀ ਚਾਹੀਦੀ ਸੀ ਕਿ ਅਸੀਂ ਪੰਜਾਬ ਦੇ ਬਾਰਡਰ ਖੋਲ੍ਹਾਂਗੇ, ਸਾਡੇ ਲੋਕਾਂ ਨੂੰ, ਸਾਡੇ ਲੱਖਾਂ ਨੌਜਵਾਨਾਂ ਨੂੰ ਰੁਜ਼ਗਾਰ ਮਿਲੂਗਾ। ਅੱਜ ਪਾਕਿਸਤਾਨ ਨਾਲ ਵਪਾਰ ਚੱਲ ਰਿਹਾ ਹੈ, ਚੱਲ ਰਿਹਾ ਅਡਾਨੀ ਦੀ ਬੰਦਰਗਾਹ ਤੋਂ, ਗੁਜਰਾਤ ਤੋਂ। ਸਗੋਂ ਕੀ ਕੀਤਾ? ਸਾਡੇ ਹੱਕਾਂ ਤੇ ਧੋਖਾ ਕੀਤਾ ਗਿਆ, ਸਾਡੇ ਬਾਰਡਰ ਨਹੀਂ ਖੋਲ੍ਹੇ ਗਏ। ਸਾਡੇ ਅੱਜ ਬੱਚੇ ਬਾਹਰਲੇ ਮੁਲਕਾਂ ਜਾ ਰਹੇ, ਨਾਲੇ ਸਾਡਾ ਪੰਜਾਬ ਦਾ ਸਰਮਾਇਆ ਜਾ ਰਿਹਾ, 25-25 ਲੱਖ ਰੁਪਈਆ ਲੈ ਜਾ ਰਹੇ ਆ। ਅੱਜ ਸਾਡੇ ਬੱਚੇ ਪੜ੍ਹੇ ਲਿਖੇ ਬੇਰੁਜ਼ਗਾਰ ਤੁਰੇ ਫਿਰਦੇ, ਉਹ ਡਿਪਰੈਸ਼ਨ ਚ ਆਏ ਹੋਏ ਆ। ਜੇ ਸਾਡਾ ਪਾਕਿਸਤਾਨ ਨਾਲ ਵਪਾਰ ਖੁੱਲ੍ਹਿਆ ਹੋਵੇ, ਲੱਖਾਂ ਲੋਕਾਂ ਨੂੰ ਰੁਜ਼ਗਾਰ ਮਿਲੇ। ਅੱਜ ਅਸੀਂ ਅਰਬਾਂ ਰੁਪਈਆ ਲੈਣਾ ਹੈ ਰਾਜਸਥਾਨ ਤੋਂ, ਹਰਿਆਣੇ ਤੋਂ ਪਾਣੀ ਦਾ। ਜੇ ਕੋਈ ਸਾਡਾ ਲੀਡਰ ਸਾਡੀ ਸਹੀ ਤਰਜਮਾਨੀ ਕਰਦਾ ਹੋਵੇ ਪੰਜਾਬ ਦੇ ਹਿੱਤਾਂ ਦੀ, ਤਾਂ ਸਾਨੂੰ ਉਹ ਪੈਸੇ ਲੈ ਕੇ ਦੇਵੇ। ਸੋ ਮੇਰਾ ਕਹਿਣ ਦਾ ਮਸਲਾ ਹੈ ਕਿ ਸਾਡੇ ਤੇ ਕੇਪੀਐਸ ਗਿੱਲ ਨੇ, ਬੇਅੰਤ ਸਿੰਘ ਨੇ, ਉਹਨਾਂ ਨੇ ਤਸ਼ੱਦਦ ਕੀਤੇ, ਪਰ ਸਭ ਤੋਂ ਵੱਡਾ ਸਾਡੇ ਨਾਲ ਧਰੋਹ ਕਮਾਇਆ ਸਿੱਖ ਕੌਮ ਨਾਲ ਪ੍ਰਕਾਸ਼ ਸਿੰਘ ਬਾਦਲ ਨੇ, ਜਿਹਨੇ ਤਿੰਨ ਵਾਰ ਉਹਦੀ ਸਰਕਾਰ ਬਣੀ। ਬੀਪੀ ਤਿਵਾੜੀ ਦੀ ਰਿਪੋਰਟ ਉਹਨੇ ਆਪਦੀ ਕੁਰਸੀ ਦੇ ਪਹੀਏ ਥੱਲੇ ਜਾਂ ਕੁਰਸੀ ਦੇ ਪੈਰ ਥੱਲੇ ਨੱਪ ਕੇ ਰੱਖੀ, ਬਾਹਰ ਨਹੀਂ ਨਿਕਲਣ ਦਿੱਤੀ ਕਿ ਸਾਡੀ ਕੌਮ ਦਾ ਹੋਵੇ ਜਥੇਦਾਰ ਤੇ ਇੰਨਾ ਅਣਮਨੁੱਖੀ ਤਸ਼ੱਦਦ ਕਰਕੇ ਪੁਲਿਸ ਉਹਨੂੰ ਮਾਰ ਦੇਵੇ। ਭਾਈ ਮਨੀ ਸਿੰਘ ਤੋਂ ਬਾਅਦ ਜੇ ਕਿਸੇ ਦੇ ਸਰੀਰ ਦੇ ਟੁਕੜੇ ਟੁਕੜੇ ਹੋਏ, ਉਹ ਜਥੇਦਾਰ ਅਕਾਲ ਤਖਤ ਭਾਈ ਗੁਰਦੇਵ ਸਿੰਘ ਕਾਉਂਕੇ ਹੈ। ਮੈਂ ਸਾਰੀ ਸਿੱਖ ਸੰਗਤ ਨੂੰ ਦੱਸਣਾ ਚਾਹੁੰਦੀ ਹਾਂ ਕਿ ਆਪਣੇ ਦੁਸ਼ਮਣਾਂ ਦੀ ਪਛਾਣ ਕਰੀਏ। ਸਿੱਖ ਕੌਮ ਦਾ ਦੁਸ਼ਮਣ ਹੈ ਪ੍ਰਕਾਸ਼ ਸਿੰਘ ਬਾਦਲ। ਇੰਨੀਆਂ ਹੀ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਅਸੀਂ ਕੀਤੀ ਬੀਬਾ ਰਜਿੰਦਰ ਕੌਰ ਜੈਤੋ ਜੀ ਨਾਲ ਗੱਲਬਾਤ। ਉਹਨਾਂ ਨੇ ਸਾਨੂੰ ਦੱਸਿਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਜੀ ਦੇ ਬਾਰੇ। ਇੱਦਾਂ ਦੇ ਹੋਰ ਵਿਸ਼ੇ ਲੈ ਕੇ, ਇਤਿਹਾਸ ਪੰਥ ਨਾਲ ਸੰਬੰਧਿਤ ਵਿਸ਼ੇ ਲੈ ਕੇ ਤੁਹਾਡੇ ਤੱਕ ਪਹੁੰਚਦੇ ਰਹਾਂਗੇ। ਦੇਖਦੇ ਰਹੋ JSD Punjab media. Video ਨੂੰ ਲਾਈਕ, ਕਮੈਂਟ ਔਰ ਸ਼ੇਅਰ ਔਰ ਸਬਸਕ੍ਰਾਈਬ ਕਰ ਦੇਣਾ। ਸਤਿ ਸ਼੍ਰੀ ਅਕਾਲ ਜੀ।